ਤੁਹਾਡਾ ਹੁਣ ਗਾਣਾ ਆਇਆ ਹੈ honey Singh ਦੇ ਨਾਲ ਔਰ ਗਾਣਾ ਬਲੌਕਬਸਟਰ ਜਾ ਰਿਹਾ ਕਾਈਂਡ ਆਫ, ਸੋ ਉਹ ਐਕਸਪੀਰੀਅੰਸ ਕੁਝ ਸ਼ੇਅਰ ਕਰੋਗੇ?
ਹਮ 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 ਉਹਨਾਂ ਬਾਰੇ ਆਪਾਂ ਮਤਲਬ
ਕੀ ਗੱਲਾਂ ਹੁੰਦੀਆਂ ਨੇ ਤੁਹਾਡੀ ਜਦੋਂ ਤੁਸੀਂ ਮਿਲਦੇ ਹੋ?
ਸਾਡੀਆਂ ਮਤਲਬ ਮਿਰਜ਼ਾ ਬਾਰੇ ਬਹੁਤ ਗੱਲਾਂ ਹੋਈਆਂ ਸੀ because that was the first movie ਜੋ ਅਸੀਂ ਇਕੱਠਿਆਂ ਨੇ ਕੀਤੀ ਸੀਗੀ।
ਯੈਸ। ਮੇਰੇ ਖਿਆਲ ਨਾਲ ਪਿੱਛੇ ਜਿਹੇ ਤੁਹਾਡਾ ਹੁਣ ਗਾਣਾ ਆਇਆ ਹੈ honey Singh ਦੇ ਨਾਲ ਐਂਡ ਸਭ ਕਹਿ ਰਹੇ ਨੇ ਕਿ ਉਹਨਾਂ ਦਾ ਇਹ ਕਮਬੈਕ ਹੈ ਐਂਡ ਤੁਸੀਂ ਉਹਨਾਂ ਦੇ ਨਾਲ ਕੋਲੈਬ ਕੀਤਾ ਗਾਣੇ ਦੇ ਵਿੱਚ ਔਰ ਗਾਣਾ ਬਲੌਕਬਸਟਰ ਜਾ ਰਿਹਾ ਕਾਈਂਡ ਆਫ, ਸੋ ਉਹ ਐਕਸਪੀਰੀਅੰਸ ਕੁਝ ਸ਼ੇਅਰ ਕਰੋਗੇ?
ਹਮ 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 First of all, I think first of all ਉਹਨਾਂ ਦਾ comeback ਹੋ ਚੁੱਕਾ ਹੈ already. Like I think ਉਹ Millionaire now I was the main main comeback, I feel, right?
ਹਾਂਜੀ। yes.
So that was, I think the documentary was the comeback actually. That in itself ਬਹੁਤ inspiring ਹੈ documentary. And yeah, so I think Millionaire was the comeback, and ਉਸ ਤੋਂ ਬਾਅਦ he's just been doing hits after hits, Payal, Maniac. ਆਉਣ ਵਾਲੇ ਸਮੇਂ ਵਿੱਚ, I mean, 1000 Miles ਦਾ ਕਦ ਦਾ ਲਿਖਿਆ ਹੋਇਆ, it's like 10 12 years ago, and ਉਹਦੀ ਆਡੀਓ ਹੀ ਅੱਜ ਤੱਕ ਇੰਨੀ ਸਕਸੈਸਫੁਲ ਹੈ that demand C to make the video. So I just, he's one of a kind. ਉਹਨਾਂ ਬਾਰੇ ਆਪਾਂ ਮਤਲਬ
ਕੀ ਗੱਲਾਂ ਹੁੰਦੀਆਂ ਨੇ ਤੁਹਾਡੀ ਜਦੋਂ ਤੁਸੀਂ ਮਿਲਦੇ ਹੋ? ਕੰਮ ਦੇ ਰਿਲੇਟਡ ਜਾਂ ਉਦਾਂ?
ਸਾਡੀਆਂ ਮਤਲਬ ਮਿਰਜ਼ਾ ਬਾਰੇ ਬਹੁਤ ਗੱਲਾਂ ਹੋਈਆਂ ਸੀ because that was the first movie ਜੋ ਅਸੀਂ ਇਕੱਠਿਆਂ ਨੇ ਕੀਤੀ ਸੀਗੀ, ਹੈ ਨਾ?
ਯੈਸ।
ਸੋ ਮਿਰਜ਼ਾ, ਫਿਰ ਤੂੰ ਮੇਰਾ ਬਾਈ ਮੈਂ ਤੇਰਾ ਬਾਈ, ਉਹਨੂੰ ਵੀ ਹੁਣ 12 ਸਾਲ ਹੋ ਗਏ ਉਦੋਂ ਹੀ, ਮਤਲਬ ਉਹ more than that maybe, and ਉਹ ਮੂਵੀ ਵੀ ਉਹਨਾਂ ਦੀ ਸੈਕੰਡ ਫਿਲਮ ਸੀਗੀ and then just mainly he's very, ਮਤਲਬ ਉਹ musician and vocalist and music producer.
ਯੈਸ। ਹਮ hmm ਹਾਂ।
Obviously there's no one like him, he's the best, but he has this love for acting. ਉਹਨਾਂ ਨੂੰ ਪਸੰਦ ਹੈ, but it's not, I think ਜਿੱਦਾਂ ਦੇ ਉਹਨਾਂ ਨੇ ਕਿਰਦਾਰ ਕੀਤੇ ਨੇ, ਜਿੱਦਾਂ ਤੂੰ ਮੇਰਾ ਬਾਈ ਮੈਂ ਤੇਰਾ ਬਾਈ ਵਿੱਚ it was a very young age we young C and ਉਹ ਕੈਰੈਕਟਰ ਵੀ ਉਦਾਂ ਦਾ ਸੀਗਾ, ਦ ਯੰਗ ਬ੍ਰਦਰ। ਮਿਰਜ਼ਾ ਵਿੱਚ ਉਹ ਥੋੜੇ ਜਿਹੇ ਆਪਣੇ ਆਪ ਨੂੰ ਇੰਪਰੋਵਾਈਜ਼ ਕਰ ਪਾਉਂਦੇ ਸੀ। ਸੋ I think ਆਉਣ ਵਾਲੇ ਸਮੇਂ ਵਿੱਚ ਉਹ ਇਦਾਂ ਆਪਣੇ ਆਪ ਨੂੰ ਲਾਈਕ ਬ੍ਰਸ਼ ਅਪ ਕਰਨਾ ਚਾਹੁੰਦੇ ਨੇ ਐਜ਼ ਐਨ ਐਕਟਰ, ਕਿ ਉਹ ਇਦਾਂ ਦਾ ਰੋਲ ਨਿਭਾਉਣ that is one of a kind, ਜਿੱਦਾਂ ਕਿ ਉਹਨਾਂ ਨੇ ਗਾਣੇ ਦਿੱਤੇ ਆ।
ਯੈਸ। ਤੇ ਹਮ ਹਮ ਤੁਹਾਡਾ ਹੁਣ ਗਾਣਾ ਆਇਆ ਹੈ honey Singh ਦੇ ਨਾਲ ਔਰ ਗਾਣਾ ਬਲੌਕਬਸਟਰ ਜਾ ਰਿਹਾ ਕਾਈਂਡ ਆਫ, ਸੋ ਉਹ ਐਕਸਪੀਰੀਅੰਸ ਕੁਝ ਸ਼ੇਅਰ ਕਰੋਗੇ?
ਹਮ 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 ਉਹਨਾਂ ਬਾਰੇ ਆਪਾਂ ਮਤਲਬ
ਕੀ ਗੱਲਾਂ ਹੁੰਦੀਆਂ ਨੇ ਤੁਹਾਡੀ ਜਦੋਂ ਤੁਸੀਂ ਮਿਲਦੇ ਹੋ?
ਸਾਡੀਆਂ ਮਤਲਬ ਮਿਰਜ਼ਾ ਬਾਰੇ ਬਹੁਤ ਗੱਲਾਂ ਹੋਈਆਂ ਸੀ because that was the first movie ਜੋ ਅਸੀਂ ਇਕੱਠਿਆਂ ਨੇ ਕੀਤੀ ਸੀਗੀ।
ਯੈਸ। ਮੇਰੇ ਖਿਆਲ ਨਾਲ ਪਿੱਛੇ ਜਿਹੇ ਤੁਹਾਡਾ ਹੁਣ ਗਾਣਾ ਆਇਆ ਹੈ honey Singh ਦੇ ਨਾਲ ਐਂਡ ਸਭ ਕਹਿ ਰਹੇ ਨੇ ਕਿ ਉਹਨਾਂ ਦਾ ਇਹ ਕਮਬੈਕ ਹੈ ਐਂਡ ਤੁਸੀਂ ਉਹਨਾਂ ਦੇ ਨਾਲ ਕੋਲੈਬ ਕੀਤਾ ਗਾਣੇ ਦੇ ਵਿੱਚ ਔਰ ਗਾਣਾ ਬਲੌਕਬਸਟਰ ਜਾ ਰਿਹਾ ਕਾਈਂਡ ਆਫ, ਸੋ ਉਹ ਐਕਸਪੀਰੀਅੰਸ ਕੁਝ ਸ਼ੇਅਰ ਕਰੋਗੇ?
ਹਮ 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 First of all, I think first of all ਉਹਨਾਂ ਦਾ comeback ਹੋ ਚੁੱਕਾ ਹੈ already. Like I think ਉਹ Millionaire now I was the main main comeback, I feel, right?
ਹਾਂਜੀ। yes.
So that was, I think the documentary was the comeback actually. That in itself ਬਹੁਤ inspiring ਹੈ documentary. And yeah, so I think Millionaire was the comeback, and ਉਸ ਤੋਂ ਬਾਅਦ he's just been doing hits after hits, Payal, Maniac.
hmm
ਆਉਣ ਵਾਲੇ ਸਮੇਂ ਵਿੱਚ, I mean, 1000 Miles ਦਾ ਕਦ ਦਾ ਲਿਖਿਆ ਹੋਇਆ, it's like 10 12 years ago, And ਉਹਦੀ ਆਡੀਓ ਹੀ ਅੱਜ ਤੱਕ ਇੰਨੀ ਸਕਸੈਸਫੁਲ ਹੈ that demand C to make the video.
hmm ਹਮ।
So I just he's one of a kind. ਉਹਨਾਂ ਬਾਰੇ ਆਪਾਂ ਮਤਲਬ
ਕੀ ਗੱਲਾਂ ਹੁੰਦੀਆਂ ਨੇ ਤੁਹਾਡੀ ਜਦੋਂ ਤੁਸੀਂ ਮਿਲਦੇ ਹੋ? ਕੰਮ ਦੇ ਰਿਲੇਟਡ ਜਾਂ ਉਦਾਂ?
ਸਾਡੀਆਂ ਮਤਲਬ ਮਿਰਜ਼ਾ ਬਾਰੇ ਬਹੁਤ ਗੱਲਾਂ ਹੋਈਆਂ ਸੀ because that was the first movie ਜੋ ਅਸੀਂ ਇਕੱਠਿਆਂ ਨੇ ਕੀਤੀ ਸੀਗੀ, ਹੈ ਨਾ?
ਯੈਸ।
ਸੋ ਮਿਰਜ਼ਾ, ਫਿਰ ਤੂੰ ਮੇਰਾ ਬਾਈ ਮੈਂ ਤੇਰਾ ਬਾਈ, ਉਹਨੂੰ ਵੀ ਹੁਣ 12 ਸਾਲ ਹੋ ਗਏ ਉਦੋਂ ਹੀ, ਮਤਲਬ ਉਹ more than that maybe, and ਉਹ ਮੂਵੀ ਵੀ ਉਹਨਾਂ ਦੀ ਸੈਕੰਡ ਫਿਲਮ ਸੀਗੀ and then just mainly he is very, ਮਤਲਬ ਉਹ musician and vocalist and music producer.
ਯੈਸ। ਹਮ। hmm. ਹਾਂ।
Obviously there's no one like him, he's the best, but he has this love for acting. ਉਹਨਾਂ ਨੂੰ ਪਸੰਦ ਹੈ, but it's not, I think ਜਿੱਦਾਂ ਦੇ ਉਹਨਾਂ ਨੇ ਕਿਰਦਾਰ ਕੀਤੇ ਨੇ, ਜਿੱਦਾਂ ਤੂੰ ਮੇਰਾ ਬਾਈ ਮੈਂ ਤੇਰਾ ਬਾਈ ਵਿੱਚ it was a very young age we young C and ਉਹ ਕੈਰੈਕਟਰ ਵੀ ਉਦਾਂ ਦਾ ਸੀਗਾ, ਦ ਯੰਗ ਬ੍ਰਦਰ।
ਹਮ।
ਮਿਰਜ਼ਾ ਵਿੱਚ ਉਹ ਥੋੜੇ ਜਿਹੇ ਆਪਣੇ ਆਪ ਨੂੰ ਇੰਪਰੋਵਾਈਜ਼ ਕਰ ਪਾਉਂਦੇ ਸੀ। ਸੋ I think ਆਉਣ ਵਾਲੇ ਸਮੇਂ ਵਿੱਚ ਉਹ ਇਦਾਂ ਆਪਣੇ ਆਪ ਨੂੰ ਲਾਈਕ ਬ੍ਰਸ਼ ਅਪ ਕਰਨਾ ਚਾਹੁੰਦੇ ਨੇ ਐਜ਼ ਐਨ ਐਕਟਰ, ਕਿ ਉਹ ਇਦਾਂ ਦਾ ਰੋਲ ਨਿਭਾਉਣ that is one of a kind, ਜਿੱਦਾਂ ਕਿ ਉਹਨਾਂ ਨੇ ਗਾਣੇ ਦਿੱਤੇ ਆ।
ਯੈਸ। ਤੇ ਹਮ ਹਮ।